6 ਰੁਪਏ ਦੀ ਲਾਟਰੀ 'ਚ ਚਮਕੀ ਕਿਸਾਨ ਦੀ ਕਿਸਮਤ, ਹੋ ਗਿਆ ਬਾਗੋ ਬਾਗ। ਅਕਸਰ ਕਿਹਾ ਜਾਂਦਾ ਹੈ ਕਿ ਇਨਸਾਨ ਨੂੰ ਜ਼ਿੰਦਗੀ 'ਚ ਸਫਲ ਹੋਣ ਲਈ ਮਿਹਨਤ ਦੇ ਨਾਲ-ਨਾਲ ਕਿਸਮਤ ਦਾ ਸਾਥ ਮਿਲਣਾ ਵੀ ਜ਼ਰੂਰੀ ਹੁੰਦਾ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਤੁਸੀਂ ਇਸ ਖਬਰ ਨੂੰ ਸੁਣ ਕੇ ਹੈਰਾਨ ਹੋ ਜਾਓਗੇ, ਜਿੱਥੇ ਇੱਕ ਕਿਸਾਨ ਦੀ ਕਿਸਮਤ ਰਾਤੋਂ ਰਾਤ ਬਦਲੀ ਹੈ। ਯਾਨੀ ਕਿ 6 ਰੁਪਏ ਦੀ ਲਾਟਰੀ ਪਾਉਣ ਦੇ ਨਾਲ ਉਸ ਕਿਸਾਨ ਦੀ ਕਿਸਮਤ ਚਮਕ ਗਈ ਹੈ। ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਅਸਲ ਦੱਸੀਏ ਤਾਂ ਹੁਣ ਜਿੱਥੇ ਇੱਕ ਕਿਸਾਨ ਨੇ 6 ਰੁਪਏ ਦੀ ਕੀਮਤ ਵਾਲੀ Nagaland state lottery ਟਿਕਟ ਖਰੀਦੀ ਸੀ, ਜਿਸ ਵਿੱਚ ਉਸ ਦਾ 45,000 ਰੁਪਏ ਦਾ ਨਕਦੀ ਇਨਾਮ ਨਿਕਲਿਆ। ਜਾਣਕਾਰੀ ਦਿੰਦੇ ਹੋਏ ਲਾਟਰੀ ਵਿਜੇਤਾ ਕਿਸਾਨ ਗੁਰਬੇਜ ਸਿੰਘ ਨੇ ਦੱਸਿਆ ਹੈ ਕਿ ਉਹ ਪਿੰਡ ਜੈਮਲਵਾਲਾ ਦਾ ਰਹਿਣ ਵਾਲਾ ਹੈ ਤੇ ਖੇਤੀਬਾੜੀ ਕਰਦਾ ਹੈ। ਉਸ ਵੱਲੋਂ ਬੀਤੇ ਦਿਨ ਗਿੱਲ ਲਾਟਰੀ ਸਟਾਲ ਮੱਲਾਵਾਲ ਤੋਂ 6 ਰੁਪਏ ਵਾਲੀ ਲਾਟਰੀ ਟਿਕਟ ਖਰੀਦੀ ਸੀ ਅਤੇ ਉਸ ਤੋਂ ਬਾਅਦ ਉਸ ਦੀ ਲਾਟਰੀ ਨਿਕਲ ਗਈ ਤੇ ਉਸ ਨੂੰ ਵੱਡਾ ਫਾਇਦਾ ਹੋ ਗਿਆ। ਦੱਸ ਦਈਏ ਕਿ ਹੁਣ ਉਸ ਕਿਸਾਨ ਦੀ ਕਿਸਮਤ ਜਿਹੜੀ ਬਦਲ ਗਈ ਹੈ। ਇਸ ਮੌਕੇ ਲਾਟਰੀ ਸੇਲਰ ਜਿਹੜੇ ਸੀ, ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ 6 ਰੁਪਏ ਵਾਲੀ Nagaland lottery ticket number sale ਕੀਤਾ ਗਿਆ, ਜਿਸ ਵਿੱਚ 45,000 ਰੁਪਏ ਦਾ ਇਨਾਮ ਨਿਕਲਿਆ ਤੇ ਉਸ ਵੱਲੋਂ ਲਾਟਰੀ ਜਿੱਤਣ ਵਾਲੇ ਨੂੰ ਫੋਨ ਕਰਕੇ ਦੱਸਿਆ ਤੇ ਲਾਟਰੀ ਵਿਜੇਤਾ ਨੂੰ ਨਕਦ ਇਨਾਮ ਰਾਸ਼ੀ ਦਿੱਤੀ ਗਈ ਹੈ। ਦੱਸ ਦਈਏ ਕਿ ਹੁਣ ਇੱਕ 6 ਰੁਪਏ ਦੀ ਟਿਕਟ ਦੇ ਨਾਲ ਖਰੀਦਣ ਦੇ ਨਾਲ ਦੇਖੋ 45,000 ਰੁਪਈਆ ਕਿਸਾਨ ਨੂੰ ਮਿਲਿਆ। ਯਾਨੀ ਕਿ ਜੇਕਰ ਕਿਸੇ ਵਿਅਕਤੀ ਨੂੰ 1 ਰੁਪਈਆ ਵੀ ਮਿਲੇ ਤਾਂ ਉਹ ਵੀ ਕਿੰਨੀ ਖੁਸ਼ੀ ਹੁੰਦੀ ਹੈ, ਤੇ ਇੱਥੇ 6 ਰੁਪਏ ਦੇ ਨਾਲ 45,000 ਰੁਪਈਆ ਉਸ ਨੂੰ ਮਿਲਿਆ ਤਾਂ ਉਹ ਬੇਹੱਦ ਖੁਸ਼ ਹੋਇਆ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦਰਅਸਲ ਦੱਸ ਦਈਏ ਕਿ ਹੁਣ 6 ਰੁਪਏ ਦੀ ਲਾਟਰੀ ਦੇ ਵਿੱਚ ਕਿਸਾਨ ਦੀ ਕਿਸਮਤ ਚਮਕ ਚੁੱਕੀ ਹੈ, ਕਿਸਾਨ ਬਾਗੋ ਬਾਗ ਹੋ ਗਿਆ, ਜਿਸ ਦੇ ਨਾਲ ਉਸ ਨੂੰ ਵੱਡਾ ਲਾਭ ਵੀ ਹੋਇਆ ਤੇ ਬੇਹੱਦ ਕਿਸਾਨ ਖੁਸ਼ ਹੋਇਆ। ਤੇ ਉਸ ਤੋਂ ਬਾਅਦ ਉਸਨੇ ਜੋ ਹੈ 6 ਰੁਪਏ ਦੀ ਜਿਹੜੀ ਲਾਟਰੀ ਖਰੀਦੀ ਹੋਈ ਸੀ ਔਰ ਉਸ ਨੂੰ 45,000 ਰੁਪਏ ਦਾ ਨਕਦੀ ਇਨਾਮ ਨਿਕਲਿਆ। ਔਰ ਜਾਣਕਾਰੀ ਦੇਣ ਤੋਂ ਬਾਅਦ ਕਿਸਾਨ ਨੇ ਕਿਹਾ ਕਿ ਉਸ ਨੂੰ ਉਮੀਦ ਵੀ ਨਹੀਂ ਸੀ ਕਿ ਉਸ ਦਾ ਇਨਾਮ ਵੀ ਨਿਕਲ ਸਕਦਾ, ਪਰ ਉਸ ਨੂੰ ਇੱਕ ਵੱਡਾ ਫਾਇਦਾ ਹੋਇਆ। ਤੇ ਹਾਲਾਂਕਿ ਤੁਹਾਨੂੰ ਦੱਸੀਏ ਤਾਂ ਟਿਕਟ ਦਾ ਨੰਬਰ ਡਰਾਅ 'ਚ ਨਿਕਲ ਆਇਆ ਤੇ ਉਸ ਨੂੰ 45,000 ਰੁਪਏ ਮਿਲ ਗਏ। ਤਾਂ ਉਸ ਤੋਂ ਬਾਅਦ ਕਿਸਾਨ ਜਿਹੜਾ ਕਹਿੰਦਾ ਹੈ ਕਿ ਮੈਂ ਬੇਹੱਦ ਖੁਸ਼ ਹਾਂ, ਉਸ ਨੂੰ ਜੋ ਹੈ ਉਮੀਦ ਨਹੀਂ ਸੀ, ਪਰ ਫਿਰ ਵੀ ਉਸ ਦੀ ਲਾਟਰੀ ਨਿਕਲ ਆਈ ਹੈ। ਇੱਕ ਕਈ ਵਾਰ ਲਾਟਰੀ ਪਾਉਣ ਦੇ ਨਾਲ ਲੋਕ ਕਰੋੜਾਪਤੀ ਬਣ ਜਾਂਦੇ ਨੇ, ਤਾਂ ਇਹ ਕਿਸਾਨ ਨੂੰ ਜੋ ਹੈ ਵੱਡਾ ਲਾਭ ਹੋਇਆ। ਤੇ ਹੁਣ ਦੇਖੋ ਕਿਵੇਂ ਤੁਹਾਡੀ ਕਿਸਮਤ ਚਮਕ ਸਕਦੀ ਹੈ। ਮਿਹਨਤ ਦੇ ਨਾਲ ਨਾਲ ਕਈ ਵਾਰ ਕਿਸਮਤ ਵੀ ਜੋ ਹੈ ਬਹੁਤ ਵੱਡੀ ਜਿਹੜੀ ਸਫਲਤਾ ਦੇ ਦਿੰਦੀ ਹੈ। ਤੇ ਇਹ ਖਬਰ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਦੱਸ ਦਈਏ ਕਿ ਜਿੱਥੇ ਇੱਕ ਕਿਸਾਨ ਦੀ ਕਿਸਮਤ ਖੁੱਲੀ ਤੇ ਮੱਲਾਵਾਲ ਵਿਖੇ ਉਸਨੇ 6 ਰੁਪਏ ਦੀ ਲਾਟਰੀ ਪਾਈ ਸੀਗੀ ਔਰ 6 ਰੁਪਏ ਦੀ ਲਾਟਰੀ ਪਾਉਣ ਦੇ ਨਾਲ ਉਸਨੂੰ 45,000 ਰੁਪਏ ਦਾ ਨਕਦੀ ਇਨਾਮ ਨਿਕਲਿਆ। ਤੇ ਮਿਹਨਤ ਮੁਸ਼ੱਕਤ ਕਰਨ ਵਾਲਾ ਕਿਸਾਨ ਜਿਸ ਤੇ 6 ਰੁਪਏ ਦੀ ਲਾਟਰੀ ਪਾਉਣ ਦੇ ਨਾਲ ਵੱਡਾ ਉਸ ਨੂੰ ਲਾਭ ਮਿਲਿਆ। ਤੇ ਆਹ ਦੇਖੋ, ਇਸ ਨੂੰ ਕਹਿੰਦੇ ਨੇ ਕਿ ਕਿਸਮਤ ਜਦੋਂ ਬਦਲਦੀ ਹੈ ਤਾਂ ਫਿਰ ਰਾਤੋਂ ਰਾਤ ਵੀ ਇਨਸਾਨ ਜੋ ਹੈ ਉਹ ਕਰੋੜਾਪਤੀ, ਹਜ਼ਾਰਾਪਤੀ ਬਣ ਸਕਦਾ ਹੈ।